ਇੱਥੋਂ ਤੱਕ ਵਹਿਮ ਹੁੰਦਾ ਸੀ ਜੇ ਕਿਸੇ ਘਰ ਪੁੱਤਰ ਨੇ ਜਨਮ ਲਿਆ ਤੇ ਮੰਨ ਲਓ ਕੋਈ ਬੰਦਾ ਕਿਤੇ ਸੰਸਕਾਰ ਤੇ ਗਿਆ, ਉਹ ਕਹਿੰਦਾ ਚੱਲ ਯਾਰ ਫਲਾਣਿਆਂ ਦੇ ਘਰ ਪੁੱਤਰ ਜਨਮਿਆ, ਆਪਾਂ ਵਧਾਈ ਦੇ ਚੱਲੀਏ। ਸਿੱਧਾ ਨਹੀਂ ਸੀ ਸਿਵਿਆਂ ਤੋਂ ਉਹਦੇ ਘਰ ਜਾ ਸਕਦਾ ਉਹ। ਮੰਨ ਲਓ ਜੇ ਕਿਤੇ ਕੋਈ ਬੰਦਾ ਇਦਾਂ ਚਲਾ ਹੀ ਜਾਵੇ ਤੇ ਘਰਦਿਆਂ ਨੂੰ ਲੱਗ ਜੇ ਪਤਾ, ਜਵਾਕ ਰਾਤ ਸੌਵੇਂ ਨਾ, ਰੋਵੇ ਰਾਤ ਨੂੰ, ਤੇ ਉਹਨਾਂ ਨੂੰ ਕੋਈ ਦੱਸ ਦੇਵੇ ਵੀ ਤੁਹਾਡਾ ਜਵਾਕ ਤਾਂ ਰੋਂਦਾ ਵੀ ਅੱਜ ਫਲਾਣਾ ਬੰਦਾ ਸੰਸਕਾਰ ਤੋਂ ਸਿੱਧਾ ਹੀ ਤੁਹਾਡੇ ਘਰ ਆ ਗਿਆ ਸੀ, ਫਲਾਣੇ ਦੀ ਡੈਥ ਹੋਈ ਸੀ, ਉਹਦੇ ਫਿਊਨਰਲ ਤੋਂ ਸੰਸਕਾਰ ਤੋਂ ਉਹਨੇ ਸੋਚਿਆ ਵੀ ਘਰ ਤੇ ਲੱਗ ਗਿਆ, ਫੇਰ ਆਉਣਾ ਮੇਰੇ ਲਈ ਥੋੜ੍ਹਾ ਜਿਹਾ ਮੁਸ਼ਕਲ ਹੈ। ਪਹਿਲੀ ਗੱਲ ਤੇ ਵਿਚਾਰਾ ਡਰਦਾ ਕੋਈ ਕਿਸੇ ਘਰ ਇੱਦਾਂ, ਉੱਚੀ ਬੋਲਿਓ ਜੀ, ਕਿਹੜਾ ਮੌਤ ਨੂੰ ਮਾਸੀ ਆਖੇਗਾ ਜੀ ਵੀ ਜ਼ਿੰਦਗੀ 'ਚ ਭਾਈ ਮੇਰੇ ਗਲੋਂ ਤੇ ਕਲੰਕ ਨਹੀਂ ਸਾਰੀ ਜ਼ਿੰਦਗੀ ਲਹਿਣਾ। ਪਰ ਅਸੀਂ ਕਦੀ ਚੇਤਾ ਰੱਖਿਆ ਕਿ ਜਿਸ ਹਸਪੀਟਲ ਬੱਚੇ ਨੇ ਜਨਮ ਲਿਆ ਉਹਦਾ ਬੈੱਡ ਵੀ ਉਹ ਆ, ਕੁਝ ਸਮਾਂ ਪਹਿਲਾਂ ਉਸੇ ਬੈੱਡ ਤੇ ਕਿਸੇ ਮਰੀਜ਼ ਨੇ ਦਮ ਤੋੜਿਆ ਹੁੰਦਾ, ਗੱਦਾ ਵੀ ਉਹ ਹੁੰਦਾ, ਬੈੱਡ ਸ਼ੀਟ ਚੇਂਜ ਕਰ ਦਿੰਦੇ ਆ। ਈਵਨ ਇੱਥੋਂ ਤੱਕ ਨਰਸ ਡਾਕਟਰ ਦੇ ਹੱਥ ਵੀ ਉਹ ਹੁੰਦੇ ਆ। ਇਹ ਥੋੜ੍ਹਾ ਵੀ ਸਵੇਰੇ ਉਹਦੇ ਚਾਰ ਵਜੇ ਕਿਸੇ ਮਰੀਜ਼ ਨੇ ਹੱਥਾਂ 'ਚ ਦਮ ਤੋੜਿਆ ਤੇ ਸਾਢੇ ਛੇ ਪੰਜ ਵਜੇ ਕਿਸੇ ਬੱਚੇ ਦਾ ਜਨਮ ਹੋਇਆ ਵੀ ਉਹ ਇਸ਼ਨਾਨ ਕਰਕੇ ਆਉਣਗੇ ਘਰੋਂ। ਹੱਥ ਵੀ ਉਹ ਨੇ, ਬੈੱਡ ਵੀ ਉਹ ਆ, ਗੱਦਾ ਵੀ ਉਹ ਆ, ਡਾਕਟਰ ਨਰਸ ਦੇ ਹੱਥ ਵੀ ਉਹੀ ਨੇ। ਪਰ ਇਹ ਆ ਵੀ ਸਾਡੇ ਅੱਖਾਂ ਤੇ ਥੋੜ੍ਹਾ ਜਿਹਾ ਉਹ, ਉੱਚੀ ਬੋਲਿਓ ਪਿਆਰਿਓ, ਓਹਲੇ ਆ, ਪਰਦੇ 'ਚ ਹੋ ਰਿਹਾ, ਸਾਨੂੰ ਪਤਾ ਨਹੀਂ ਹੈਗਾ। ਸਤਿਗੁਰ ਨੇ ਜਿਨ੍ਹਾਂ ਵਹਿਮਾਂ ਚੋਂ ਬਾਹਰ ਕੱਢਿਆ ਸੀ ਨਾ, ਉਹਨਾਂ ਵਹਿਮਾਂ ਨੂੰ ਅਸੀਂ ਅੱਜ ਫਿਰ ਵੀ ਪਾਲ ਰਹੇ ਹਾਂ ਉੱਦਾਂ ਹੀ। ਪਾਣੀ ਸਾਡੇ ਹੱਥ ਦੀ ਮੈਲ ਲਾਹ ਸਕਦਾ ਹੈ, ਸਰੀਰ ਦੀ ਮੈਲ ਲਾਹ ਸਕਦਾ, ਪਰ ਪਾਣੀ 'ਚ ਇਹ ਤਾਕਤ ਨਹੀਂ ਸਾਨੂੰ ਸੁੱਚਾ ਕਰ ਦੇਵੇ। ਸੁੱਚੇ ਤਾਂ ਚੰਗੇ ਕੰਮ ਕੀਤੇ ਹੀ ਹੋਣੇ ਆ। ਤੁਸੀਂ ਵੇਖਿਆ ਜਦੋਂ ਖੇਤਾਂ 'ਚ ਹਲ ਵਾਹੁੰਦੇ ਸੀ ਆਪਣੇ ਬਜ਼ੁਰਗ, ਹੱਥ ਵਿੱਚ ਪਰੈਣੀ ਫੜੀ ਹੋਣੀ, ਬਲਦਾਂ ਦੇ ਪਿੱਛੇ ਤੁਰਨਾ। ਤੇ ਬਲਦਾਂ ਨੂੰ ਜਦੋਂ ਸਾਡੇ ਬਜ਼ੁਰਗ ਖੇਤਾਂ 'ਚ ਲੈ ਕੇ ਜਾਂਦੇ ਸੀ ਤੇ ਬਲਦਾਂ ਨੂੰ ਹਿੱਕਦਿਆਂ ਹਿੱਕਦਿਆਂ ਹੱਥਾਂ ਨੂੰ ਗੋਹਾ ਵੀ ਲੱਗ ਜਾਂਦਾ ਸੀ, ਪਰੈਣੀ ਨੂੰ ਗੋਹਾ ਵੀ ਲੱਗ ਜਾਣਾ। ਤੇ ਜਿਹੜਾ ਭਲਾ ਮਗਰੋਂ ਘਰੋਂ ਰੋਟੀ ਚਾਹ ਲੈ ਕੇ ਜਾਂਦਾ ਸੀ, ਲੱਸੀ ਲੈ ਕੇ ਜਾਂਦਾ ਸੀ, ਉਹ ਨਾਲ ਸਾਬਣ ਵੀ ਖੜਦਾ ਸੀ ਬਜ਼ੁਰਗ ਵਾਸਤੇ। ਕਿਉਂ ਸਾਧ ਸੰਗਤ ਜੀ? ਕਦੀ ਕਿਸੇ ਨੇ ਖੇਤਾਂ 'ਚ ਸਾਬਣ ਨਾਲ ਹੱਥ ਧੋਤੇ ਹੋਣ? ਪਾਣੀ ਲੈ ਕੇ ਜਾਂਦੇ ਸੀ ਉਹਨਾਂ ਲਈ, ਤੇ ਜਿਹੜੇ ਨਾਲ ਇੱਕ ਲੱਸੀ ਦਾ ਡੱਬਾ ਹੋਣਾ, ਪਾਣੀ ਨਾਲ ਹੱਥ ਧੋਣੇ, ਤੇ ਫਿਰ ਵੀ ਉਹ ਪਾਣੀ ਪੀਣਾ ਵੀ ਹੁੰਦਾ ਸੀ ਨਾ, ਫਿਰ ਵੀ ਮਾੜਾ ਮੋਟ ਗੋਹਾ ਇੱਥੇ ਫਸਿਆ ਰਹਿ ਜਾਂਦਾ ਸੀ। ਤੇ ਐਦਾਂ ਹੱਥ ਸਾਫ਼ ਕਰਕੇ ਤੇ ਉਹ ਪ੍ਰਸ਼ਾਦਾ ਛਕਦੇ। ਤੇ ਜਿੰਨੇ ਹੱਥ ਸੁੱਚੇ ਉਹਨਾਂ ਦੇ ਉਸ ਵੇਲੇ ਸੀ ਨਾ, ਸੈਂਕੜੇ ਪਾਠ ਕਰਨ ਵਾਲਿਆ, ਜੇ ਤੂੰ ਲੋਕਾਂ ਦੇ ਨਾਲ ਠੱਗੀਆਂ ਤੇ ਬੇਈਮਾਨੀਆਂ ਕਰਦਾ ਤੇ ਕਿਰਦਾਰ ਨੀਵਾਂ, ਤੂੰ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਹੁਣ ਇਹ ਗੱਲ ਹਜਮ ਕਿੱਦਾਂ ਹੋਏਗੀ ਜਿਨ੍ਹਾਂ ਨੇ ਇਸੇ ਪਖੰਡ ਉੱਤੇ ਇੱਕ ਸਲਤਨਤ ਤੇ ਰਾਜ ਕੀਤਾ ਹੋਵੇ, ਇੱਕ ਪਰਜਾ ਤੇ ਇਸੇ ਭਰਮ ਨੂੰ ਧਰਮ ਬਣਾ ਕੇ ਲੋਕਾਂ ਉੱਤੇ ਰਾਜ ਕੀਤਾ ਹੋਵੇ, ਉਹ ਕਿੱਦਾਂ ਹਜਮ ਹੋਏਗੀ? ਉਹ ਕਹੇਗਾ ਵੀ ਕਿਰਤੀ ਬੰਦੇ ਨੂੰ ਲਿਆ ਕੇ ਸਾਡੇ ਤੋਂ ਵੀ ਉੱਤੇ ਖੜਾ ਕਰ ਦਿੱਤਾ। ਇੱਕ ਮੈਂ ਬੇਨਤੀ ਕਰਾਂ, ਜਦੋਂ ਸਾਡਾ ਸਮਾਜ ਕਿਰਤੀਆਂ ਦੀ ਰਿਸਪੈਕਟ ਕਰਨ ਲੱਗ ਪਏਗਾ ਨਾ, ਸਮਾਜ ਦੀ ਰੂਪਰੇਖਾ ਹੀ ਚੇਂਜ ਹੋ ਜਾਏਗੀ। ਅਜੇ ਕਿਰਤੀਆਂ ਨੂੰ ਅਸੀਂ ਨਿਰਾਦਰ ਦਿੰਦੇ ਹਾਂ ਤੇ ਵਿਹਲੜਾਂ ਦਾ ਅਸੀਂ ਉਹਨਾਂ ਕੋਲੋਂ ਆਸ਼ੀਰਵਾਦ ਲੈਂਦੇ ਹਾਂ। ਇੱਥੇ ਖਲੋਤਾ ਸਾਡਾ ਸਮਾਜ। ਹੁਣ ਹਜ਼ੂਰ ਕਿਹੜੇ ਤਰੀਕੇ ਨਾਲ ਸਮਝਾਉਂਦੇ ਆ? ਕਹਿੰਦੇ ਬ੍ਰਾਹਮਣ ਚੁਲੀ ਸੰਤੋਖ ਕੀ। ਭਾਈ ਪਾਣੀ ਤੈਨੂੰ ਸੁੱਚਾ ਨਹੀਂ ਕਰ ਸਕਦਾ, ਪਾਣੀ ਦੇ ਵਿੱਚ ਤੇ ਸੂਤਕ ਪਾਤਕ ਹੈ, ਵਿੱਚੇ ਜੀਵ ਜੰਮਦਾ ਵੀ ਵਿੱਚੇ ਹੈ ਤੇ ਜੀਵ ਜੰਮ ਮਰਦਾ ਵੀ ਵਿੱਚੇ ਆ, ਉਹ ਤੈਨੂੰ ਸੁੱਚਾ ਕਿਵੇਂ ਕਰ ਦੂ? ਤੇ ਬ੍ਰਾਹਮਣ ਚੁਲੀ ਸੰਤੋਖ ਕੀ, ਗਿਰਹੀ ਕਾ ਸਤ ਦਾਨ। ਗ੍ਰਸਤੀ ਬੰਦੇ ਵਾਸਤੇ ਸੱਤ ਤੇ ਦਾਨ ਦੋ ਸ਼ਬਦ ਆਏ ਇੱਥੇ। ਸੱਤ ਦਾ ਅਰਥ ਹੈ ਕਰੈਕਟਰ ਉੱਚਾ, ਦਾਨ ਦਾ ਅਰਥ ਹੈ ਲੋਕ ਭਲਾਈ ਦੇ ਕੰਮ ਕਰਨੇ। ਤੇ ਲੋਕ ਭਲਾਈ ਦੇ ਕੰਮ ਉਹ ਕਰ ਸਕਦਾ ਜਿਹੜਾ ਬੰਦਾ ਕਿਰਤ ਕਮਾਈ ਖੁਦ ਆਪ ਕਰਦਾ ਹੋਏਗਾ। ਉਹ ਲੋਕ ਭਲਾਈ ਦੇ ਕੰਮ ਕਰੇਗਾ, ਕਿਸੇ ਦੀ ਹੈਲਪ ਕਰ ਸਕਦਾ, ਕਿਸੇ ਦੀ ਮਦਦ ਕਰ ਸਕਦਾ। ਉਹਦੇ ਵਾਸਤੇ ਇਹ ਸੱਚੀ ਚੁਲੀ ਆ, ਇਹ ਉਹਦੇ ਵਾਸਤੇ ਸੱਚੀ ਚੁਲੀ ਹੈ। ਬ੍ਰਾਹਮਣ ਚੁਲੀ ਸੰਤੋਖ ਕੀ, ਗ੍ਰਹੀ ਕਾ ਸਤ ਦਾਨ, ਰਾਜੇ ਚੁਲੀ ਨਿਆਉ ਕੀ। ਵੇਖੋ ਆਪਾਂ ਕਹਿੰਦੇ ਗੁਰੂ ਗ੍ਰੰਥ ਸਾਹਿਬ 'ਚ ਰੱਬ ਦੀਆਂ ਬਾਤਾਂ ਨੇ, ਮਹਾਰਾਜ ਤੇ ਰਾਜੇ ਨੂੰ ਵੀ ਸਮਝਾ ਰਹੇ ਆ, ਬ੍ਰਾਹਮਣ ਨੂੰ ਵੀ ਸਮਝਾ ਰਹੇ ਆ, ਜੋਗੀ ਨੂੰ ਵੀ ਸਮਝਾ ਰਹੇ ਆ, ਹਰ ਇੱਕ ਨੂੰ ਸਾਂਝਾ ਉਪਦੇਸ਼ ਦੇ ਰਹੇ ਆ। ਰਾਜੇ ਚੁਲੀ ਨਿਆਮ ਕੀ, ਰਾਜੇ ਵਾਸਤੇ ਸੱਚੀ ਚੁਲੀ ਕਿਹੜੀ? ਹੁਣ ਰਾਜਾ ਸਵੇਰੇ ਉੱਠ ਕੇ ਕਹੇ ਜੀ ਮੈਂ ਤੇ ਕੂਲੀਆਂ ਕਰਦਾ ਪਿਆ, ਮੂੰਹ ਸੁੱਚਾ ਕਰਦਾ ਪਿਆ, ਹੱਥ ਪੈਰ ਸਾਫ਼ ਕਰਦਾ ਪਿਆ। ਮਹਾਰਾਜ ਕਹਿੰਦੇ ਰਾਜੇ ਤੂੰ ਆਪਣੀ ਪਰਜਾ ਨਾਲ ਇਨਸਾਫ ਕਰ, ਇਹ ਤੇਰੇ ਵਾਸਤੇ ਸੱਚੀ ਚੁਲੀ ਹੈ। ਤੇ ਪੜ੍ਹਿਆ ਸੱਚ, ਪੜ੍ਹੇ ਲਿਖੇ ਵਾਸਤੇ, ਵਿਦਵਾਨ ਵਾਸਤੇ, ਗੁਣੀ ਗਿਆਨੀ ਵਾਸਤੇ ਸੱਚੀ ਚੁਲੀ ਕਿਹੜੀ ਹੈ? ਸੱਚ ਦਾ ਧਿਆਨ ਹੋਣਾ, ਸੱਚ ਆਪਣੀ ਸੁਰਤ ਵਿੱਚੋਂ ਵਿਸਾਰਨਾ ਨਾ। ਵੇਦਾਂ ਗੰਢ ਬੋਲੇ ਸੱਚ ਕੋਏ। ਸਾਡੀ ਗੁਰੂ ਗ੍ਰੰਥ ਸਾਹਿਬ ਨਾਲ ਸਾਂਝ ਤਾਂ ਹੀ ਆ ਜੇ ਇਹਦੇ ਵਿੱਚ ਲਿਖਿਆ ਹੋਇਆ ਸੱਚ ਅਸੀਂ ਆਪ ਸਮਝੀਏ ਤੇ ਲੋਕਾਂ ਤੱਕ ਸੁਨੇਹਾ ਦੇਈਏ, ਨਹੀਂ ਤੇ ਸਾਡੀ ਕੋਈ ਸਾਂਝ ਨਹੀਂ, ਭਾਵੇਂ ਇੱਥੇ ਨੱਕ ਛਲਾ ਲਈਏ ਮੱਥਾ ਟੇਕ ਟੇਕ ਕੇ। ਵੇਦਾਂ ਗੰਢ ਬੋਲੋ ਜੀ ਬੋਲੇ ਸੱਚ ਕੋਏ। ਧਾਰਮਿਕ ਗ੍ਰੰਥ ਨਾਲ ਸਾਡੀ ਸਾਂਝ ਹੀ ਤਾਂ ਹੈ ਜੇ ਅਸੀਂ ਇਹਦੇ ਵਿੱਚ ਲਿਖਿਆ ਸੱਚ ਪਹਿਲਾਂ ਆਪ ਮੰਨੀਏ ਤੇ ਜੀਵੀਏ, ਤੇ ਫਿਰ ਅਸੀਂ ਸਮਾਜ ਵਿੱਚ ਉਸ ਮੈਸੇਜ ਨੂੰ ਲੈ ਕੇ ਜਾਈਏ, ਫਿਰ ਸਾਡੀ ਗੁਰੂ ਨਾਲ ਡੂੰਘੀ ਸਾਂਝ ਹੈ। ਵੇਦਾਂ ਗੰਢ ਬੋਲੇ ਸੱਚ ਕੋਏ, ਮਹਾਰਾਜ ਕਹਿੰਦੇ। ਹੁਣ ਰਾਜੇ ਚੁਲੀ ਨਿਆਮ ਕੀ, ਰਾਜੇ ਵਾਸਤੇ ਇਨਸਾਫ ਕਰਨਾ। ਤੋ ਇਹ ਗੱਲ ਮਹਾਰਾਜ ਨੇ ਇਕੱਲੀ ਪ੍ਰਚਾਰੀ ਨਹੀਂ, ਰਾਜਿਆਂ ਕੋਲ ਪਹੁੰਚ ਵੀ ਕੀਤੀ, ਸਮਝਾਇਆ ਵੀ ਜਾ ਕੇ। ਸਮੇਂ-ਸਮੇਂ ਦੇ ਰਾਜੇ ਵੀ ਪ੍ਰਭਾਵਿਤ ਹੋਏ ਮਹਾਰਾਜ ਤੋਂ।
ਜਿਹੜਾ ਕਰਤਾਰਪੁਰ ਤੁਸੀਂ ਵੇਖਦੇ ਹੋ ਜਲੰਧਰ ਦੇ ਲਾਗੇ, ਗਵਰਨਰ ਸੀ ਜਿਹੜਾ ਗੁਰੂ ਅਰਜਨ ਸਾਹਿਬ ਤੋਂ ਪ੍ਰਭਾਵਿਤ ਹੋ ਕੇ, ਕਈ ਵਾਰੀ ਮੈਂ ਨੋਟ ਕਰਦਾ ਹੁੰਦਾ ਵੀ ਅੱਜ ਆਪਣੀ ਪੀੜ੍ਹੀ ਆਪਣੇ ਤੋਂ ਪ੍ਰਭਾਵਿਤ ਨਹੀਂ ਹੁੰਦੀ ਤੇ ਸਰਕਾਰਾਂ ਦੂਜੀਆਂ ਦੀਆਂ ਹੋਣ ਤੇ ਪ੍ਰਭਾਵਿਤ ਗੁਰੂ ਅਰਜਨ ਸਾਹਿਬ ਜੀ ਤੋਂ ਹੋਣ, ਤੇ ਏਡੇ ਏਡੇ ਸੈਂਟਰ ਅਗਲਿਆਂ ਨੇ ਵਸਾਤੇ। ਮਹਾਰਾਜ ਅਸੀਂ ਚਾਹੁੰਦੇ ਹਾਂ ਤੁਹਾਡਾ ਸੁਨੇਹਾ ਬੜਾ ਪਿਆਰਾ ਵਾ, ਤੁਹਾਡੀ ਸਿੱਖਿਆ ਸਮਾਜ ਦੇ ਕੰਮ ਆਉਣ ਵਾਲੀ ਆ, ਆਓ ਤੁਸੀਂ ਇਹਨੂੰ ਇੱਥੇ ਪ੍ਰਚਾਰ ਦਾ ਸੈਂਟਰ ਸਥਾਪਿਤ ਕਰੋ। ਤੇ ਕਰਤਾਰਪੁਰ ਜਿਹੜਾ ਜਲੰਧਰ ਨੂੰ ਜਦੋਂ ਆਪਾਂ ਜਾਂਦੇ ਹਾਂ ਅੰਮ੍ਰਿਤਸਰ ਨੂੰ, ਜਿਹੜਾ ਕਰਤਾਰਪੁਰ ਸੀ, ਧੰਨ ਗੁਰੂ ਅਰਜਨ ਸਾਹਿਬ ਜੀ ਨੇ ਇਹਨੂੰ ਪ੍ਰਚਾਰ ਪ੍ਰਚਾਰ ਦੀ ਹੁੱਬ ਬਣਾਇਆ ਸੀ, ਸੈਂਟਰ ਬਣਾਇਆ ਸੀ, ਧੁਰਾ ਬਣਾਇਆ ਸੀ ਮਹਾਰਾਜ ਨੇ। ਇਹ ਕਰਤਾਰਪੁਰ ਪਾਕਿਸਤਾਨ ਦੇ ਵਿੱਚ ਹੈ। ਤੇ ਇਹ ਤਾਂ ਪਤਾ ਲੱਗਦਾ ਵੀ ਗੁਰੂ ਪਾਤਸ਼ਾਹ ਦਾ ਸੁਨੇਹਾ ਕਿੰਨਾ ਸੌਖਾ ਸੀ। ਲੋਕ ਸਮਝਦੇ ਗਏ, ਕਾਫਲਾ ਬਣਦਾ ਗਿਆ, ਤੁਰਦੇ ਗਏ, ਹਰ ਇੱਕ ਨੂੰ ਇੰਜ ਲੱਗਾ ਮਹਾਰਾਜ ਸਾਡੀ ਗੱਲ ਕਰ ਰਹੇ ਆ। ਤੇ ਜਿਹੜੀ ਅੰਦਰ ਜੂਠ ਲੱਗੀ ਆ ਉਹਨੂੰ ਫਿਰ ਲਾਹੁਣ ਵਾਸਤੇ ਗੁਰਦੇਵ ਨੇ ਕਿੱਡਾ ਪਿਆਰਾ ਬਚਨ ਕੀਤਾ। ਕਹਿੰਦੇ ਜੂਠ ਨਾ ਰਾਗੀ ਜੂਠ ਨਾ ਵੇਦੀ, ਇਹ ਤੋਂ ਪਹਿਲਾ ਸ਼ਲੋਕ ਹੈ, ਅੰਕ ਇਹੋ ਹੀ ਹੈ ਬਾਰਾਂ ਸੌ ਚਾਲੀ। ਬੰਦੇ ਨੂੰ ਰਾਗ ਬੜੇ ਆਉਂਦੇ ਹੋਣ, ਕਵੇ ਮੈਂ ਤੇ ਇਕੱਤੀ ਰਾਗ ਜਾਣਦਾ ਤੇ ਇਕੱਤੀ ਰਾਗਾਂ ਦੀ ਮੈਨੂੰ ਨੌਲੇਜ ਹੈ ਤੇ ਗਾਉਣੇ ਵੀ ਆਉਂਦੇ ਆ। ਮਹਾਰਾਜ ਕਹਿੰਦੇ ਠੀਕ ਹੈ, ਤੈਨੂੰ ਰਾਗਾਂ ਦੀ ਮੁਹਾਰਤ ਹੈ, ਤੂੰ ਰਾਗ ਗਾ ਸਕਦਾ ਹੈ, ਪਰ ਕੱਲੇ ਰਾਗਾਂ ਦੇ ਸਿਰ ਤੇ ਤੂੰ ਦਾਅਵਾ ਨਹੀਂ ਕਰ ਸਕਦਾ ਕਿ ਤੇਰਾ ਅੰਦਰ ਸੁੱਚਾ ਹੋ ਗਿਆ ਹੈ। ਜੂਠ ਨਾ ਰਾਗੀ, ਰਾਗੀ ਮੀਨਿੰਗ ਰਾਗਾਂ ਦਾ ਗਿਆਨਵਾਨ ਹੋਣਾ। ਜੂਠ ਨਾ ਵੇਦੀ, ਵੇਦੀ ਮੀਨਿੰਗ ਗਿਆਨ ਹੋਣਾ, ਗ੍ਰੰਥ ਦਾ ਵਿਦਵਾਨ ਬਣ ਜਾਣਾ ਵੀ ਮੈਂ ਆਲਾ ਦਰਜੇ ਦਾ ਕਥਾਵਾਚਕ ਹਾਂ, ਮੈਂ ਆਲਾ ਦਰਜੇ ਦਾ ਗੁਣੀ ਗਿਆਨੀ ਹਾਂ। ਇਸੇ ਬਲ ਤੇ ਹੀ ਤੂੰ ਦਾਅਵਾ ਨਹੀਂ ਕਰ ਸਕਦਾ ਮੈਂ ਅੰਦਰੋਂ ਸੁੱਚਾ ਹੋ ਗਿਆ, ਨਾ, ਦਾਅਵਾ ਨਹੀਂ ਕਰ ਸਕਦਾ। ਜੂਠ ਨਾ ਰਾਗੀ ਜੂਠ ਨਾ ਵੇਦੀ, ਜੂਠ ਨਾ ਚੰਦ ਸੂਰਜ ਕੀ ਭੇਦੀ। ਚੰਦ ਸੂਰਜ ਸਮਝਦੇ ਆਪਾਂ, ਆੜੇ ਮੱਸਿਆ, ਸੰਗਰਾਂਦ, ਪੂਰਨਮਾਸੀ, ਇਹ ਦਿਨ ਚੰਦਰਮਾ ਸੂਰਜ ਨਾਲ ਸੰਬੰਧਿਤ ਵਾ। ਇਹਨਾਂ ਦਿਨਾਂ ਦੀ ਪੂਜਾ ਨਾਲ ਵੀ ਤੂੰ ਦਾਅਵਾ ਨਹੀਂ ਕਰ ਸਕਦਾ ਕਿ ਮੇਰੀ ਜ਼ਿੰਦਗੀ 'ਚੋਂ ਜੂਠ ਨਿਕਲ ਜਾਏਗੀ। ਦਿਨ ਤੇ ਇਹੋ ਹੀ ਆ ਨਾ, ਮੱਸਿਆ ਤੇ ਜਾਣਾ, ਪੂਰਨਮਾਸੀ ਨਹਾਉਣਾ। ਤੁਸੀਂ ਵੇਖੋ ਅੱਜ ਕਿੰਨੇ ਸਥਾਨ ਇਸੇ ਗੱਲ ਤੇ ਪ੍ਰਫੁੱਲਤ ਨੇ, ਕਿਤੇ ਮੱਸਿਆ ਲੱਗਦੀ ਹੈ ਤੇ ਕਿਤੇ ਪੁੰਨਿਆ ਲੱਗਦੀ। ਇਹ ਤੇ ਚਲੋ ਪੁਰਾਣਾ ਸਮਾਂ ਸੀ, ਉਦੋਂ ਟਾਈਮ ਵੇਖਣ ਦੇ ਸਾਧਨ ਨਹੀਂ ਸੀ ਹੁੰਦੇ, ਉਦੋਂ ਕਹਿਣਾ ਚਲੋ ਮੱਸਿਆ ਤੇ ਚਲੋ ਬਹਾਨਾ ਹੁੰਦਾ ਸੀ ਕੋਈ ਨਾ ਕੋਈ। ਪਰ ਫਿਰ ਵੀ ਸਾਡੇ ਇੱਕ ਸ਼ਬਦ ਬੋਲਿਆ ਜਾਂਦਾ ਸੰਗਰਾਂਦ ਮਨਾਉਣੀ, ਇਹ ਸ਼ਬਦ ਆਮ ਹੀ ਆ, ਮੱਸਿਆ ਮਨਾਉਣ ਚੱਲਿਆ ਮੈਂ, ਪੂਰਨਮਾਸੀ ਚੱਲਿਆ ਵਾਂ, ਇੱਥੇ ਸ਼ਬਦ ਵਰਤਿਆ। ਜੂਠ ਨਾ ਰਾਗੀ ਜੂਠ ਨਾ ਵੇਦੀ, ਰਾਗੀ ਮੀਨਿੰਗ ਰਾਗਾਂ ਦਾ ਗਿਆਨ ਹੋਣ ਨਾਲ ਵੀ ਅੰਦਰ ਦੀ ਜੂਠ ਨਹੀਂ ਜਾਣੀ, ਜਿਹੜੀ ਅੰਦਰ ਮਨ ਨੂੰ ਜੂਠ ਲੱਗੀ ਹੋਈ ਆ, ਜਿਹਨੇ ਅੰਦਰ ਤੇਰੇ ਗਿਆਨ ਅੰਦਰੇ ਜਿਹੜੇ ਜੂਠੇ ਕੀਤੇ ਹੋਏ ਨੇ, ਇਕੱਲੇ ਰਾਗਾਂ ਦੀ ਮੁਹਾਰਤ ਰੱਖਣ ਨਾਲ ਅੰਦਰ ਦੀ ਜੂਠ ਦੂਰ ਨਹੀਂ ਹੋਣੀ। ਜੂਠ ਨਾ ਵੇਦੀ, ਤੂੰ ਵੇਦੀ ਗਿਆਨਵਾਨ ਹੈ, ਤੈਨੂੰ ਸਮਝ ਹੈ, ਤੂੰ ਵਿਆਖਿਆਕਾਰ ਹੈ, ਤੈਨੂੰ ਬਾਣੀ ਆਉਂਦੀ ਹੈ, ਤੈਨੂੰ ਪਾਠ ਆਉਂਦਾ ਹੈ, ਤੂੰ ਪਾਠ ਪਠਣ ਜਾਣਦਾ ਹੈ, ਤੂੰ ਵਿਆਕਰਨ ਦਾ ਮਾਹਰ ਹੈ। ਮਹਾਰਾਜ ਕਹਿੰਦੇ ਨੇ ਇਹਦੇ ਨਾਲ ਇਕੱਲੇ ਇਸੇ ਬਲ ਤੇ ਜੂ ਤੇਰੇ ਅੰਦਰ ਦੀ ਜੂਠ ਦੂਰ ਨਹੀਂ ਹੋਣੀ। ਜੂਠ ਨਾ ਰਾਗੀ ਜੂਠ ਨਾ ਵੇਦੀ, ਜੂਠ ਨਾ ਚੰਦ ਸੂਰਜ ਕੀ ਭੇਦੀ। ਚੰਦ ਸੂਰਜ ਦੀ ਪੂਜਾ ਕੀਤਿਆਂ ਵੀ, ਭਾਵ ਚੰਦ ਸੂਰਜ ਦੀ ਪੂਜਾ ਕਰਨ ਦਾ ਮਤਲਬ ਕੀ ਹੈ? ਉਹਦੇ ਦਿਨਾਂ ਦੀ ਪੂਜਾ ਕਰਨੀ, ਉਹਦੇ ਦਿਨਾਂ ਨੂੰ ਮਹਾਨ ਮੰਨਣਾ ਵੀ ਇਹ ਦਿਨ ਬੜੇ ਚੰਗੇ ਹੁੰਦੇ ਨੇ। ਜੂਠ ਨਾ ਅੰਨੀ, ਅੰਨੀ ਮੀਨ ਅੰਨ, ਅੰਨ ਦਾ ਤਿਆਗ ਕੀਤਾ। ਕਈ ਅੰਨ ਤਿਆਗ ਦਿੰਦੇ ਆ ਵੀ ਉੱਦਾਂ ਤੁਸੀਂ ਭਾਵੇਂ ਹਫ਼ਤੇ 'ਚ ਇੱਕ ਦਿਨ ਨਾ ਖਾਓ, ਦੋ ਦਿਨ ਨਾ ਖਾਓ, ਪਰ ਜੇ ਕੋਈ ਬੰਦਾ ਇਹ ਕਹੇ ਵੀ ਨਾ ਖਾਣ ਨਾਲ ਮੇਰੇ ਅੰਦਰ ਦੀ ਜੂਠ ਨਿਕਲ ਜੂਗੀ, ਇਹ ਭਰਮ ਵਾ, ਇਹਦੇ ਨਾਲ ਗੱਲ ਨਹੀਂ ਬਣਨੀ। ਜੂਠ ਨਾ ਅੰਨੀ, ਸਾਰੇ ਪੜ੍ਹੋ ਨਾਲ ਨਾਲ ਜੀ। ਜੂਠ ਨਾ ਅੰਨੀ, ਜੂਠ ਨਾ ਨਹਾਈ। ਨਹਾਈ ਕੱਲਾ ਨਹਾਤਿਆਂ ਹੀ। ਹੁਣ ਇਹਦਾ ਮਤਲਬ ਇਹ ਨਾ ਸਮਝੋ ਵੀ ਨਹਾਉਣਾ ਨਹੀਂ ਚਾਹੀਦਾ, ਵੀ ਬੰਦਾ ਕਹੇ ਜੇ ਜੂਠ ਨਹੀਂ ਨਿਕਲਣੀ ਤਾਂ ਨਹਾਉਣ ਦਾ ਕੀ ਫਾਇਦਾ। ਵੀ ਜਿਹੜਾ ਬੰਦਾ ਮੰਨ ਲਓ ਕਹੇ ਜੀ, ਹੁਣ ਇਹਦਾ ਅਰਥ ਇਹ ਨਹੀਂ ਆ ਨਹਾਓ ਤੁਸੀਂ ਦਿਹਾੜੀ 'ਚ ਭਾਵੇਂ ਦੋ ਵਾਰ ਨਹਾਓ। ਹੁਣ ਕਿਰਤੀ ਬੰਦਾ ਕਈ ਵਾਰੀ ਦੋ ਵਾਰ ਇਸ਼ਨਾਨ ਕਰਦਾ। ਹੁਣ ਜਿਹੜੇ ਖੇਤਾਂ 'ਚ ਕੰਮ ਕਰਦੇ ਸੀ ਉਹ ਤਾਂ ਕਈ ਵਾਰੀ ਝੋਨਾ ਲਾਉਣ ਦੇ ਵਿੱਚ ਦਿਹਾੜੀ 'ਚ ਕਿੰਨੀ ਵਾਰੀ ਚੁੱਭਾ ਮਾਰ ਲੈਂਦੇ ਆ। ਹੁਣ ਜਿਹੜਾ ਬੰਦੇ ਦਾ ਏਸੀ ਘਰ 'ਚੋਂ ਨਿਕਲ ਕੇ ਏਸੀ ਆਫਿਸ 'ਚ ਜਾ ਕੇ ਬਹਿ ਜਾਣਾ, ਉਹਦਾ ਇੱਕ ਵਾਰੀ ਵੀ ਸਰਜੂ ਇਸ਼ਨਾਨ ਕੀਤਾ। ਜਿਹੜਾ ਬੰਦਾ ਹਾਰਡ ਵਰਕ ਕਰਦਾ।